ਦਿਵਾਲੀ ਦੀ ਰਾਤ ਫਗਵਾੜਾ ਸ਼ਹਿਰ ਦੇ ਬੰਸਾ ਵਾਲੇ ਬਾਜ਼ਾਰ ਦੇ ਵਿੱਚ ਭਿਆਨਕ ਅੱਗ ਲੱਗਣ ਨਾਲ ਹੜਕੰਪ ਮਚ ਗਿਆ। ਮਿਲੀ ਜਾਣਕਾਰੀ ਦੇ ਮੁਤਾਬਿਕ ਭਾਟੀਆ ਕਰੋਕਰੀ ਨਾਮਕ ਦੁਕਾਨ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ, ਜੋ ਦੇਖਦੇ ਹੀ ਦੇਖਦੇ ਤੇਜ਼ੀ ਨਾਲ ਫੈਲ ਗਈ। ਅੱਗ ਦੀ ਲਪੇਟ ਵਿੱਚ ਆਉਣ ਕਰਕੇ ਦੁਕਾਨ ਅੰਦਰ ਪਿਆ ਲੱਖਾਂ ਰੁਪਇਆਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਦੁਕਾਨ ਮਾਲਿਕ ਮਾਨਵ ਭਾਟੀਆ ਨੇ ਦੱਸਿਆ ਕਿ ਰਾਤ ਕਰੀਬ ਅ, ਸਾਢੇ ਕੁ ਦਸ ਵਜੇ ਉਹਨਾਂ ਨੂੰ ਪਤਾ ਲੱਗਿਆ ਕਿ ਦੁਕਾਨ ਦੀ ਉੱਪਰਲੀ ਮੰਜ਼ਲ ਤੇ ਅੱਗ ਲੱਗੀ ਹੋਈ ਹੈ ਤੇ ਉਹ ਤੁਰੰਤ ਮੌਕੇ ਤੇ ਪਹੁੰਚੇ ਅਤੇ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ, ਪਰ ਉਹਨਾਂ ਦੇ ਪਹੁੰਚਣ ਤੱਕ ਅੱਗ ਕਾਫੀ ਫੈਲ ਚੁੱਕੀ ਸੀ। ਉਹਨਾਂ ਦੇ ਮੁਤਾਬਿਕ ਇਸ ਘਟਨਾ ਵਿੱਚ ਕਰੀਬ ਵੀਹ ਤੋਂ ਪੱਚੀ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਤੇ ਫਾਇਰ ਅਧਿਕਾਰੀਆਂ ਨੇ ਦੱਸਿਆ ਕਿ ਬਾਜ਼ਾਰ ਦੇ ਤੰਗ ਰਸਤੇ ਅਤੇ ਗੱਡੀਆਂ ਦੇ ਗਲਤ ਪਾਰਕ ਹੋਣ ਕਰਕੇ ਅੱਗ ਵਾਲੀ ਥਾਂ ਤੇ ਪਹੁੰਚਣ ਵਿੱਚ ਕਾਫੀ ਸਮਾਂ ਲੱਗਿਆ। ਉਹਨਾਂ ਨੇ ਕਿਹਾ ਹੈ ਕਿ ਕਰੀਬ ਪੰਦਰਾਂ ਤੋਂ ਵੀਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ, ਕਿਉਂਕਿ ਦੁਕਾਨ ਦੇ ਅੰਦਰ ਪਲਾਸਟਿਕ ਅਤੇ ਕਰੋਕਰੀ ਦਾ ਸਮਾਨ ਸੀ, ਇਸ ਕਰਕੇ ਅੱਗ ਬਹੁਤ ਤੇਜ਼ੀ ਨਾਲ ਫੈਲ ਗਈ ਅਤੇ ਉੱਪਰਲੀਆਂ ਦੋ ਮੰਜ਼ਲਾਂ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈਆਂ। ਫਾਇਰ ਅਧਿਕਾਰੀਆਂ ਮੁਤਾਬਿਕ ਹਜੇ ਵੀ ਪੂਰੀ ਤਰ੍ਹਾਂ ਅੱਗ ਤੇ ਕਾਬੂ ਪਾਉਣ ਲਈ ਜਦੋਜਹਿਦ ਜਾਰੀ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਮਾਨਵ ਭਾਟੀਆ ਜੀ।
ਹਾਂ ਭਾਟੀਆ ਜੀ, ਇੱਕ ਜਾਣਕਾਰੀ ਦਿਓ ਜਿਹੜੀ ਅੱਗ ਲੱਗੀ ਹੈ ਦੁਕਾਨ 'ਤੇ।
ਹਾਂਜੀ, ਤਕਰੀਬਨ ਸਾਢੇ ਕੁ ਦਸ ਵਜੇ ਫੋਨ ਆਇਆ ਸੀਗਾ ਚੌਕੀਦਾਰ ਦਾ ਕਿ ਉੱਪਰਲੀ ਮੰਜ਼ਿਲ 'ਤੇ ਅੱਗ ਲੱਗੀ ਹੋਈ ਹੈ, ਜੋ ਕਿ ਜਦੋਂ ਮੈਂ ਆਇਆ ਤਾਂ ਨਜ਼ਰ ਆ ਰਹੀ ਸੀ। ਮੈਂ ਉੱਪਰ ਜਾ ਕੇ ਦੇਖਿਆ ਤੇ ਉੱਪਰਲੀ ਮੰਜ਼ਿਲ 'ਤੇ ਅੱਗ ਲੱਗੀ ਸੀਗੀ। ਇੰਸਟੈਂਟ ਹੀ ਫਿਰ ਆਪਾਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਅੱਧੇ ਕੁ ਘੰਟੇ ਦੇ ਵਿੱਚ ਫਾਇਰ ਬ੍ਰਿਗੇਡ ਆ ਗਈ ਸੀਗੀ, ਬਟ ਉਦੋਂ ਤੱਕ ਅੱਗ ਜ਼ਿਆਦਾ ਫੈਲ ਚੁੱਕੀ ਸੀ।
ਸਰ, ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਵੀਹ ਪੱਚੀ ਲੱਖ ਦੇ ਕਰੀਬ ਦਾ ਨੁਕਸਾਨ ਹੋ ਗਿਆ।
ਅਤੇ ਸਰ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਕੁ ਲੱਗੀਆਂ?
ਆਈਡੀਆ ਕਹਿੰਦੇ ਹੀ ਆ ਜੀ, ਮੈਨੂੰ ਆਈਡੀਆ ਨਹੀਂ ਹੈਗਾ, ਤਕਰੀਬਨ ਵੀਹ ਪੱਚੀ ਲੱਗੀਆਂ ਹੈ।
ਅਤੇ ਕਿਸ ਨਾਂ ਦੇ ਉੱਪਰ ਦੁਕਾਨ ਹੈ ਇਹ?
ਭਾਟੀਆ ਕਰੋਕਰੀ, ਬਾਂਸਾਲਾ ਬਾਜ਼ਾਰ।
ਦੀਵਾਲੀ ਦੇ ਉਪਲਕਸ਼ ਦੇ ਵਿੱਚ ਰਾਤ ਨੂੰ ਭਾਟੀਆ ਜਿਹੜੀ ਆ ਉਹ ਕਰੋਕਰੀ ਦੁਕਾਨ ਹੈ ਇਹਨਾਂ ਦੀ, ਜੀਟੀ ਰੋਡ ਦੇ ਉੱਤੇ ਹੀ ਵੀ ਆ, ਤਾਂ ਬਹੁਤ ਵੱਡੀ ਇਹਨਾਂ ਦਾ ਨੁਕਸਾਨ ਹੋਇਆ ਰਾਤ। ਇਹ ਨਹੀਂ ਪਤਾ ਹੁਣ ਪਟਾਕੇ ਨਾ ਆਇਆ, ਕਿੱਦਾਂ ਆਇਆ। ਰਾਤ ਉੱਪਰਲੀ ਜਿਹੜੀਆਂ ਮੰਜ਼ਿਲਾਂ ਇਹਨਾਂ ਦੀਆਂ, ਉੱਪਰਲੀਆਂ ਮੰਜ਼ਿਲਾਂ ਦੋ ਹੀ ਇਹਨਾਂ ਦੀਆਂ, ਕਾਫੀ ਕਰੋਕਰੀ ਜਿਹੜਾ ਸਮਾਨ, ਮਹਿੰਗਾ ਸਮਾਨ ਆ ਇਹਨਾਂ ਦਾ ਖਰਾਬ ਹੋ ਗਿਆ। ਤੋ ਬੜਾ ਦੁੱਖ ਲੱਗਦਾ ਇਸ।
ਅਤੇ ਸਰ, ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ ਇਹਨਾਂ ਦੇ ਮੁਤਾਬਕ?
ਇਹ ਦੱਸਦੇ ਕਹਿੰਦੇ ਵੀਹ ਪੱਚੀ ਲੱਖ ਦਾ ਨੁਕਸਾਨ ਹੋ ਚੁੱਕਾ ਵਾ। ਤਾਂ ਬਹੁਤ ਵੱਡਾ ਜਿਹੜਾ ਨੁਕਸਾਨ ਆ, ਐਡਾ ਵੱਡਾ ਤਿਉਹਾਰ ਅੱਜ ਵਿਸ਼ਵਕਰਮਾ ਦੇ ਆ। ਤੋ ਫਗਵਾੜੇ ਵਿੱਚ ਅਸੀਂ ਤਾਂ ਇਹੀ ਚਾਹੁੰਦੇ ਸੁੱਖ ਸ਼ਾਂਤੀ ਦਾ ਜਿਹੜਾ ਦੀਵਾਲੀ ਦੀ ਹੋਣੀ ਚਾਹੀਦੀ ਆ, ਪਰ ਇਸ ਪਰਿਵਾਰ ਨੂੰ ਜਿਹੜਾ ਬਹੁਤ ਵੱਡਾ ਇੱਕ ਨੁਕਸਾਨ ਭਾਟੀਆ ਕਰੋਕਰੀ ਵਾਲੇ। ਤੋ ਮੈਂ ਆਪਣੇ ਵੱਲੋਂ ਇਹਨਾਂ ਨਾਲ ਸਹਿਮਤੀ ਕਰਦਾ ਔਰ ਬਹੁਤ ਦੁੱਖ ਪ੍ਰਗਟ ਕਰਦਾ ਵੀ ਐਡਾ ਵੱਡਾ ਨੁਕਸਾਨ ਇਹਦਾ ਹੋਇਆ। ਤਾਂ ਫਾਇਰ ਗੇਟ ਰਾਤ ਦੀਆਂ ਲੱਗੀਆਂ, ਸਵੇਰ ਦੇ ਸਾਢੇ ਅੱਠ ਵੱਜ ਚੁੱਕੇ ਆ। ਤਾਂ ਕਿੰਨੇ ਕੁ ਵਜੇ ਰਾਤ ਹੋਇਆ ਜੀ?
ਸਾਢੇ ਕੁ ਦਸ, ਸਾਢੇ ਦਸ,
ਸਾਢੇ ਦਸ ਵਜੇ। ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ?
ਸਾਢੇ ਦਸ ਵਜੇ ਪਤਾ ਲੱਗਾ।
ਸਾਢੇ ਦਸ ਤਾਂ ਲੱਗੀ ਆ ਰਾਤ। ਦੇਖ ਲਓ, ਹਲੇ ਤਾਈਂ ਵੀ ਫਾਇਰ ਦੀ ਗੱਡੀਆਂ, ਸਾਢੇ ਅੱਠ ਵੱਜ ਚੁੱਕੇ ਆ, ਲਗਾਤਾਰ ਫਾਇਰ ਫਾਇਰ ਗੱਡੀ ਕਿੰਨੇ ਚਿਰ ਚ ਆ ਗਈ ਸੀ?
ਆ ਗਈ ਅੱਧੇ ਅੱਧੇ ਪੌਣੇ ਘੰਟੇ 'ਚ ਆ ਗਈ।
ਅੱਧੇ ਪੌਣੇ ਘੰਟੇ ਤੋਂ ਦੱਸਿਆ ਕਦੋਂ? ਨਾਲ ਹੀ ਉਦੋਂ ਕਿ ਜਦੋਂ ਫੋਨ ਕੀਤਾ?
ਨਹੀਂ, ਨਾਲ ਹੀ ਉਦੋਂ।
ਅੱਛਾ, ਨਾਲ ਹੀ ਉਦੋਂ ਆ ਗਏ। ਤੋ ਇਹ ਸਾਡੇ ਭਾਟੀਆ ਸਾਹਿਬ ਆ ਜਿਨ੍ਹਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਸਰ, ਇੱਕ ਬੰਸਾ ਬਾਜ਼ਾਰ ਦੇ ਵਿੱਚ ਅੱਗ ਲੱਗੀ ਆ, ਉਹਦੀ ਜਾਣਕਾਰੀ ਦਿਓ।
ਅੱਜ ਦਸ ਵੱਜ ਕੇ ਪੰਜਾਹ ਕੁ ਮਿੰਟ ਤੇ ਜਦੋਂ ਦੀਵਾਲੀ ਦਾ ਤਿਉਹਾਰ ਲੋਕ ਫਗਵਾੜਾ ਸ਼ਹਿਰ 'ਚ ਮਨਾ ਰਹੇ ਸੀ, ਤਾਂ ਬਾਂਸਾਂ ਵਾਲੇ ਬਾਜ਼ਾਰ ਦੇ ਵਿੱਚ ਦਸ ਵੱਜ ਕੇ ਪੰਜਾਹ ਮਿੰਟ ਤੇ ਸਾਡੇ ਕੋਲ ਸੂਚਨਾ ਆਈ ਕਿ ਇੱਥੇ ਭਾਟੀਆ ਕਰੋਕਰੀ ਹਾਊਸ ਹੈ, ਉਹਦੇ ਵਿੱਚ ਅੱਗ ਲੱਗ ਗਈ ਆ। ਔਰ ਤੁਰੰਤ ਸਾਡੀਆਂ ਗੱਡੀਆਂ ਜਿਹੜੀਆਂ ਫਗਵਾੜਾ ਫਾਇਰ ਬ੍ਰਿਗੇਡ ਤੋਂ ਤੁਰੰਤ ਦੋ ਗੱਡੀਆਂ ਮੌਕੇ ਦੇ ਉੱਤੇ ਪਹੁੰਚੀਆਂ। ਤੇ ਜਦੋਂ ਸਾਡੇ ਮੁਲਾਜ਼ਮ ਇੱਥੇ ਗੱਡੀਆਂ ਲੈ ਕੇ ਪਹੁੰਚੇ ਆ, ਕਿਉਂਕਿ ਬੜਾ ਤੰਗ ਏਰੀਆ ਹੈ ਫਗਵਾੜਾ ਸ਼ਹਿਰ ਦਾ ਇਹ, ਔਰ ਟ੍ਰੈਫਿਕ ਵੀ ਸੀ, ਕੁਛ ਲੋਕਾਂ ਨੇ ਗੱਡੀਆਂ ਪਾਰਕ ਕੀਤੀਆਂ ਹੋਈਆਂ ਸੀਗੀਆਂ, ਤੇ ਸਾਡੇ ਬਹਾਦਰ ਫਾਇਰ ਫਾਇਰ ਫਾਈਟਰਾਂ ਨੇ ਬਹੁਤ ਜੱਦੋ ਜਹਿਦ ਨਾਲ ਪੰਦਰਾਂ ਤੋਂ ਵੀਹ ਗੱਡੀਆਂ ਲਗਾ ਕੇ, ਗਰਾਊਂਡ ਪਲੱਸ ਥ੍ਰੀ ਸਟੋਰੀ ਹੈ, ਜਿਹਦੇ ਵਿੱਚ ਇਹਨਾਂ ਨੇ ਪੂਰਾ ਆਪਣਾ ਪਲਾਸਟਿਕ ਦਾ, ਸਟੀਲ, ਤਾਂਬਾ ਜਾਂ ਜੋ ਵੀ ਕਰੋਕਰੀ ਦਾ ਸਮਾਨ ਆ, ਉਹ ਆਪਣਾ ਇਹਨਾਂ ਨੇ ਦੁਕਾਨ 'ਚ ਰੱਖਿਆ ਹੋਇਆ ਸੀਗਾ। ਤੇ ਬਹੁਤ ਸਾਨੂੰ ਔਕੜ ਆਈ ਆ ਗੱਡੀਆਂ ਨੂੰ ਪਾਰਕ ਕਰਨ ਦੇ ਵਿੱਚ, ਗੱਡੀਆਂ ਖਾਲੀਆਂ ਨੂੰ ਆਪਣੇ ਦੁਆਰਾ ਸਟੇਸ਼ਨ ਤੇ ਲੈ ਕੇ ਜਾਣ ਦੇ ਵਿੱਚ। ਔਰ ਅਸੀਂ ਦਸ ਤੋਂ ਪੰਦਰਾਂ ਵੀਹ ਗੱਡੀਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਇਸ ਨੂੰ ਕਵਰ ਕਰ ਲਿਆ। ਸਾਡੇ ਅਜੇ ਵੀ ਮੁਲਾਜ਼ਮ ਅੰਦਰ ਲੱਗੇ ਹੋਏ ਨੇ ਔਰ ਜਦੋਂ ਤੱਕ ਇਹ ਪੂਰਾ ਕੰਪਲੀਟ ਨਹੀਂ ਹੋ ਜਾਂਦਾ, ਅਸੀਂ ਇਸ ਨੂੰ ਅਜੇ ਵੀ ਘਟਨਾ ਵਾਲੇ ਸਥਾਨ ਦੇ ਉੱਤੇ ਖੜ੍ਹੇ ਕੰਮ ਕਰ ਰਹੇ ਹਾਂ।
ਸਰ, ਜਿੱਦਾਂ ਤਿਉਹਾਰਾਂ ਦੇ ਮੱਦੇਨਜ਼ਰ ਦੇਖਦੇ ਹੋਏ ਤੁਸੀਂ ਮਤਲਬ ਕਿ ਵਾਰ-ਵਾਰ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਇੰਨੀ ਅਪੀਲ ਕਰਦੇ ਆ ਕਿ ਮਤਲਬ ਕਿ ਵੀਡੀਓ ਰਾਹੀਂ, ਮਤਲਬ ਕਿ ਚੈਨਲਾਂ ਰਾਹੀਂ ਬੰ- ਬੰਦਿਆਂ ਨੂੰ ਜਾਣਕਾਰੀ ਦਿੰਦੇ ਆ, ਉਹਦੇ ਜਾਣਕਾਰੀ ਦੇ ਦੇਣ ਦੇ ਬਾਵਜੂਦ ਵੀ ਮਤਲਬ ਕਿ ਇਹ ਮਤਲਬ ਕਿ ਹਾਦਸੇ ਹੁੰਦੇ ਆ, ਕਿਉਂ ਇਹ ਮਤਲਬ ਕਿ?
ਇਹਦੇ ਵਿੱਚ ਦੇਖੋ, ਕੋਈ ਨਾ ਕੋਈ ਸ਼ਾਰਟ ਸਰਕਟ ਹੋ ਸਕਦਾ ਜਾਂ ਕੁਝ ਚਾਈਨਾ ਮੇਡ ਲੜੀਆਂ ਜਿਵੇਂ ਆਪਾਂ ਆਪਣੇ ਦੁਕਾਨਾਂ 'ਚ ਲਗਾ ਦਿੰਦੇ ਹਾਂ, ਕਈ ਵਾਰੀ ਉਹ ਓਵਰਹੀਟ ਹੋ ਜਾਂਦੀਆਂ ਨੇ, ਕੋਈ ਨਾ ਕੋਈ ਗੱਤਾ ਜਾਂ ਕੋਈ ਕੱਪੜੇ ਨੂੰ ਅੱਗ ਲੱਗ ਗਈ ਜਾਂ ਕਿਤੇ ਕੋਈ ਸ਼ਾਰਟ ਸਰਕਟ ਹੋ ਗਿਆ, ਜਾਂ ਜਿਵੇਂ ਆਪਾਂ ਚਾਈਨੀਜ਼ ਜਿਹੜੀਆਂ ਉਹ ਕੱਪੜੇ ਦੀਆਂ ਗੋਲ ਗੋਲ ਚਰਖੀਆਂ ਅਸਮਾਨ ਦੇ ਵਿੱਚ ਉਡਾ ਦਿੰਦੇ ਆ, ਕਿਤੇ ਨਾ ਕਿਤੇ ਉਹ ਜਦੋਂ ਵੀ ਆਪਾਂ ਉਸ ਨੂੰ ਅਸਮਾਨ 'ਚ ਉਡਾ ਦਿੰਦੇ ਆ, ਉਹਦੇ ਅੰਦਰ ਅੱਗ ਲੱਗੀ ਹੁੰਦੀ ਹੈ। ਉਹ ਕਿਤੇ ਨਾ ਕਿਤੇ ਕਬਾੜੀਏ ਦੀ ਦੁਕਾਨ ਦੇ ਵਿੱਚ, ਕਿਸੇ ਦੁਕਾਨਦਾਰ ਦੇ ਛੱਤ ਦੇ ਉੱਤੇ ਜਾਂ ਕਿਤੇ ਵੀ ਆ ਕੇ ਜਦੋਂ ਉਹ ਗਿਰਦੀ ਆ, ਤਾਂ ਉਸ ਦੇ ਸਪਾਰਕ ਦੇ ਨਾਲ ਵੀ ਅਗਰ ਆਪਣੇ ਦੁਕਾਨਾਂ ਦੇ ਮਕਾਨਾਂ ਦੇ ਉੱਪਰ ਕੋਈ ਸੁੱਕਾ ਬਾਲਣ ਪਿਆ ਹੈ, ਤਾਂ ਉਹ ਵੀ ਇੱਕ ਅੱਗ ਦਾ ਬਹੁਤ ਵੱਡਾ ਕਾਰਨ ਹੋ ਸਕਦਾ ਹੈ।
ਸਰ, ਜਿੱਦਾਂ ਮਤਲਬ ਕਿ ਇਹਨਾਂ ਦੀ ਦੁਕਾਨ ਦਾ ਨੁਕਸਾਨ ਕਿੰਨਾ ਕੁ ਲਗਭਗ ਹੋ ਗਿਆ, ਕੁਛ ਪਤਾ ਚੱਲਿਆ?
ਨਹੀਂ, ਨੁਕਸਾਨ ਦਾ ਜੀ ਕੁਝ ਨਹੀਂ ਪਤਾ ਜੀ। ਹੇਠਲਾ ਜਿਹੜਾ ਫਲੋਰ ਆ, ਉਹਦੇ ਵਿੱਚ ਥੋੜ੍ਹਾ ਜਿਹਾ ਸੇਫਟੀ ਹੈ। ਫਸਟ ਫਲੋਰ ਤੇ ਸੈਕੰਡ ਫਲੋਰ ਤੇ ਸੈਕੰਡ ਤੋਂ ਬਾਅਦ ਜਿਹੜਾ ਥਰਡ ਫਲੋਰ ਹੈ, ਉੱਪਰ ਜਨਰੇਟਰ ਵਗੈਰਾ ਉਹਨਾਂ ਨੇ ਰੱਖਿਆ ਹੋਇਆ ਸੀਗਾ ਔਰ ਉੱਪਰ ਕਾਫੀ ਨੁਕਸਾਨ ਹੋ ਗਿਆ। ਤੇ ਉਹਦੇ ਵਿੱਚ ਅਸੀਂ ਹੁਣ ਸਾਨੂੰ ਬਹੁਤ ਪ੍ਰੋਬਲਮ ਆਈ ਆ। ਸਾਡੇ ਮੁਲਾਜ਼ਮ ਬਹੁਤ ਅਣਥੱਕ ਮਿਹਨਤ ਕਰਕੇ ਇਹਨਾਂ ਨੇ ਜਿਹੜਾ ਹੈਗਾ ਅੱਗ ਨੂੰ ਅੱਸੀ ਤੋਂ ਨੱਬੇ ਪਰਸੈਂਟ ਕਾਬੂ ਕਰ ਲਿਆ। ਫੋਮ ਵਗੈਰਾ ਅਸੀਂ ਮਾਰ ਕੇ ਜਿਹੜਾ ਹੈਗਾ, ਕਿਉਂਕਿ ਪਲਾਸਟਿਕ ਦਾ ਸਮਾਨ ਅੰਦਰ ਟਿਫਨ ਵਗੈਰਾ, ਕਰੋਕਰੀ, ਡਿਨਰ ਸੈੱਟ ਬਹੁਤ ਕੁਝ ਸੀਗਾ। ਸੋ ਕਾਫੀ ਹੱਦ ਤੱਕ ਅਸੀਂ ਇਹਨੂੰ ਕਵਰ ਕਰ ਚੁੱਕੇ ਹਾਂ ਤੇ ਇਹੀ ਮੇਨ ਅੱਗ ਲੱਗੀ ਆ ਫਗਵਾੜਾ ਸ਼ਹਿਰ ਦੀ। ਸੋ ਮੇਰੇ ਬਹਾਦਰ ਫਾਇਰ ਫਾਈਟਰ ਅਜੇ ਵੀ ਕੰਮ ਤੇ ਲੱਗੇ ਹੋਏ ਆ ਔਰ ਇਹਨੂੰ ਕੰਪਲੀਟ ਕਰਕੇ ਜਾਵਾਂਗੇ ਅਸੀਂ।